ਖੋਲੇ ਮੈਂ ਕਿਹਾ।
ਕਿਉਂ ਖੋਲਿਆ ਤੁਹਾਨੂੰ ਸ- ਇੱਕ
ਇਹ ਕੌਣ ਆ? ਅੱਛਾ, ਇਹ ਇਹ ਹੀਰਾ ਪਨੀਰ ਵਾਲਾ ਵੀਰ ਆ ਜਿਹੜਾ ਰੱਜ ਕੇ ਕਿਸਾਨਾਂ ਦਾ ਸਾਥ ਦੇਣਾ। ਕਿਸਾਨਾਂ ਦਾ ਦੁੱਧ ਨਾਲ ਹੀ ਪਨੀਰ ਬਣਦਾ ਵਾ, ਇਹਦੇ ਨਾਲ ਹੀ ਮਸ਼ਹੂਰ ਹੋਏ ਜੇ।
ਤੇ ਭਰਾਵਾ, ਮੈਂ ਕਿਹਾ ਕਿਸਾਨਾਂ ਦੇ ਨਾਲ ਹੀ ਆ।
ਨਹੀਂ, ਕਿਸਾਨਾਂ ਨਾਲ ਕਿੱਥੇ ਜੇ? ਤੁਸੀਂ ਦੱਸੋ, ਦੱਸੋ, ਆਹ ਕੀ ਕਰਦਾ ਜੇ? ਆਹ ਕੀ ਕਰਦਾ ਜੇ? ਤੁਹਾਨੂੰ ਪਨੀਰ ਦੀ ਪਈ ਆ ਵੇਚਣ ਦੀ। ਉਦੋਂ ਸਾਡਾ ਆਗੂ ਮਰਨ ਵਰਤ ਤੇ ਬੈਠਾ ਕੋਈ ਮੈਂ ਨਾ ਆਹ ਵੇਖ
ਧਰਿਆ ਨੇ ਸਾਰਾ ਕੁਝ।
ਚੁੱਕ ਆ, ਚੁੱਕ, ਖੜ ਅੰਦਰ ਇਹਨੂੰ ਸਾਰਿਆਂ ਨੂੰ। ਚੁੱਕ, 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 ਖੜ ਅੰਦਰ। ਆ ਦੁੱਧ ਵੀ ਚੁੱਕ, ਚੁੱਕ ਸਾਰਾ ਕੁਛ, ਛੱਡੂ ਸੁੱਟ। ਪ੍ਰਧਾਨ ਜੀ।
ਇਹ ਰਹੀ ਰੱਬ ਦੀ ਦਾ।
ਇਹ ਕੀ ਗੁਰੂਆ, ਤੂੰ ਕਿਹੜੇ ਕੰਮਾਂ 'ਚ ਪਿਆ ਆ?
ਇਹਨਾਂ ਨੇ ਬੰਦ ਹੋ ਜਾਏਗੀ।
ਹਫਤਾ
ਸਵੇਰੇ ਬੰਦ ਸੀ।
ਉਹ ਤੁਹਾਡੀ
ਉਹ ਜਾ ਜਾ, ਉਹ ਤੂੰ
ਉਹ ਤੁਸੀਂ ਸੋਚ ਲਓ।
ਉਹ ਤੁਸੀਂ ਸੋਚ ਲਓ ਕਿ ਬੰਦਾ ਮਾੜੀ ਮੋਟੀ ਨਹੀਂ।
ਹੈਂ?
ਹੁਣੇ ਖੋਲੀ ਹੈ।
ਉਹ ਕਿੱਥੇ ਖੋਲੀ? ਹੋ ਵੇ ਉਧਰ ਆ, ਉਧਰ ਆ, ਉਧਰ ਆ।
ਬੰਦ ਕਰ ਦੇ।
ਕਿਉਂ ਆਪਣਾ ਨਾਂ ਖਰਾਬ ਨਾ ਨੂੰ? ਜੇ ਤਿੰਨ ਸੌ ਪੈਂਹਠ ਦਿਨਾਂ ਨਾਲ ਨਹੀਂ ਰੱਜੇ ਤੇ ਅੱਜ ਵੀ ਨਹੀਂ ਰੱਜਣਾ ਤੁਸੀਂ। ਆਹੋ, ਨਹੀਂ ਭਾਈ, ਇਹਨਾਂ ਨੂੰ ਕੋਈ ਇੱਕ ਵਾਰ ਜਦੋਂ ਪੰਜਾਬ ਬੰਦ ਦੀ ਕਾਲ ਆਈ, ਇਹਨਾਂ ਨੂੰ ਆਪ ਨੂੰ ਚਾਹੀਦੀ ਆ। ਤੇ ਕਿ- ਕਿੱਡਾ ਤਗੜਾ ਨਾਂ, ਪਰ ਤੁਸੀਂ ਆਪ ਆ ਸ਼ਰਮ ਆਉਣੀ ਚਾਹੀਦੀ ਦੁਕਾਨ ਖੋਲਣ ਲੱਗੇ। ਅੱਜ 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 ਤੀਹ ਤਰੀਕ ਨੂੰ ਦੁਕਾਨ ਖੋਲਣ ਲੱਗਿਆ, ਸ਼ਰਮ ਆਉਣੀ ਚਾਹੀਦੀ ਹੀਰੇ ਭਾਜੀ।
ਕਰਤੀ ਬੰਦ ਕਰ ਦੇ।
ਆਹੋ, ਛਡਾਓ ਸ਼ਟਰ ਪ੍ਰਸ਼ਾਸਨ ਨੂੰ, ਅਸੀਂ ਆਂਦੇ ਛਡਾਓ। ਜਦੋਂ ਅਸੀਂ ਕਾਲ ਦਿੱਤੀ, ਤੁਸੀਂ ਕੌਣ ਹੁੰਦੇ ਜੇ ਖੋਲਣ ਵਾਲੇ?
ਸਾਡਾ ਫਰਜ਼ ਨਹੀਂ ਬਣਦਾ ਭਾਜੀ ਇਹ ਗੱਲ? ਅੱਜ ਸਾਡੇ ਹੱਥ ਇੰਨਾ ਕੁਝ ਆ।
ਬੰਦ ਖੋਲੀ ਭਰਾਵਾ।
ਖੋਲੀ ਆ, ਖੋਲੀ ਗੋੜੀ ਤੁਸੀਂ ਸਾਰਾ ਕੁਝ ਆ ਬਣਾਏ ਇੱਥੇ ਕੋਈ ਹਫਤੇ।
ਜਿੰਦਾਬਾਦ, ਜਿੰਦਾਬਾਦ,
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ।
ਮੋਦੀ ਸਰਕਾਰ ਮੋਦੀ ਸਰਕਾਰ।
ਮੁਰਦਾਬਾਦ, ਕਰ ਕਰ ਬੰਦ।
ਛੋਟਾ ਲਗਾ ਲੈ ਸਾਰੇ ਚਾਹ ਤੋਂ ਹੋ ਜਾਏਗੀ।
ਕਰ ਬੰਦ।
ਪਨੀਰ ਵਾਲਾ ਹੀਰਾ ਪਨੀਰ ਵਾਲਾ।
ਮੈਂ ਕਿਹਾ ਇੱਕ ਦਿਨ ਨਹੀਂ ਤੁਸੀਂ ਕੱਢ ਸਕਦੇ ਉਹਨੂੰ, ਤੇਤੀ ਦਿਨ ਹੋ ਗਏ ਭੁੱਖ ਹੜਤਾਲ ਤੇ ਬੈਠੇ ਨੂੰ, ਇੱਕ ਦਿਨ ਨਹੀਂ ਨਿਕਲਣ ਡਿਆ ਤੁਹਾਡੇ ਕੋਲ ਪਨੀਰ ਵੇਚਣ ਤੋਂ ਬਿਨਾਂ। ਤੂੰ ਤਿੰਨ ਸੌ ਪੈਂਹਠ ਦਿਨਾਂ ਨਾਲ ਨਹੀਂ ਰੱਜਦਾ ਤੇ ਇੱਕ ਨਾਲ ਰੱਜ ਲੇਗਾ। ਹੋਰ ਕੀ ਆ?
ਬੜੀਆ ਪਾਉਂਦਾ ਸੀ ਬਣਾ ਬਣਾ ਕੇ ਤੇ ਅੱਜ ਇਹੋ ਖੋਲ।
ਮੈਂ ਕਿਹਾ ਇਹਦੀਆਂ ਵੀ ਸੋਸ਼ਲ ਮੀਡੀਆ ਤੇ ਹੀ ਪੈਣਗੀਆਂ, ਹੌਸਲਾ ਕਰ।
ਹੁਣ ਇਹਦੇ ਚਾਰ ਦਿਨ ਇਹੋ ਪਾਵਾਂਗੇ।
ਇਹ ਵੀ ਚੈਨਲਾਂ ਤੇ ਚੱਲੂਗਾ।
ਕਿਸਾਨ ਮਜ਼ਦੂਰ ਏਕਤਾ
ਜਿੰਦਾਬਾਦ। ਚਲੋ।
ਮੋਦੀ ਸਰਕਾਰ, ਮੋਦੀ ਸਰਕਾਰ। ਸਾਰਾ ਸ਼ਹਿਰ ਬੰਦ ਤੇ ਮਾਮਾ ਬੈਂਕ ਵਾਲੇ ਕਹਿੰਦੇ।
ਹਾਂਜੀ, ਉਹ ਸਾਡੇ ਸਾਡੇ ਕਿਸਾਨਾਂ ਦਾ
ਕਿਸਾਨ ਮਜ਼ਦੂਰ ਏਕਤਾ।
ਉਸ ਕਰਕੇ ਬੰਦ ਕਰ ਦਿਓ। ਬਹੁਤ ਚੰਗੇ ਨੇ, ਕੋਈ ਨੁਕਸਾਨ ਵਾਲੀ ਗੱਲ ਹੋਏਗੀ।